ਜਦੋਂ ਵੀ ਹੈ ਨਾ ਆਨਸਰ ਕੀ ਆਂਦੀ ਹੈ ਸਾਰਾ, ਸਭ ਤੋਂ ਪਹਿਲਾਂ ਬੱਚਿਆਂ ਨੂੰ ਕੀ ਹੈ, ਸਕੋਰਿੰਗ ਦੀ ਟੈਨਸ਼ਨ ਪੈ ਜਾਂਦੀ ਹੈ ਨਾ, ਕਿ ਕੌਣ ਕਿੰਨੇ ਸਕੋਰ ਵਾਲਾ ਹੁਣ ਪਾਸ ਹੈ, ਕੋਈ ਫੇਲ ਹੈ, ਕੀ ਹੈ, ਹੁਣ ਅਸੀਂ ਫਿਜ਼ੀਕਲ ਤਿਆਰੀ ਕਰੀਏ ਕਿ ਨਾ ਕਰੀਏ, ਹੈ ਨਾ? ਇਹੀ ਹੁੰਦਾ ਨਾ। ਤਾਂ ਇਹ ਦੱਸੋ, ਫਿਜ਼ੀਕਲ ਵਰਕਆਊਟ ਕਰਨਾ ਕੀ ਤੁਹਾਡੇ ਲਈ ਨੁਕਸਾਨਦਾਇਕ ਆ?
No sir.
ਹੈਂ? ਜੇ ਤੁਸੀਂ ਮੰਨ ਲਓ ਐਕਸਟਰਾ ਕਰ ਵੀ ਲਓਗੇ ਪ੍ਰੈਕਟਿਸ ਕਿਸ ਚੀਜ਼ ਨੂੰ ਲੈ ਕੇ, ਤਾਂ ਕਿ ਤੁਹਾਨੂੰ ਇਹ ਕੁਝ ਕਿਸ ਤਰ੍ਹਾਂ ਦੀ ਕੋਈ ਬਿਮਾਰੀ ਲੱਗਣ ਲੱਗੀ ਆ?
No sir.
ਅੱਜ ਤੋਂ ਇੱਕ ਮਹੀਨੇ ਬਾਅਦ ਰਿਜ਼ਲਟ ਤੁਸੀਂ ਆਪਣੇ ਆਪ ਬਾਡੀ 'ਚ ਖੁਦ ਟੈਸਟ ਕਰਵਾ ਕੇ ਦੇਖ ਲਿਓ, ਠੀਕ ਹੈ? ਤੁਹਾਡੀ ਬਾਡੀ ਫਿਟਨੈਸ ਵੱਲ ਹੀ ਵਧੇਗੀ, ਨਾ ਕਿ ਤੁਹਾਡੀ ਬਾਡੀ। ਤਾਂ ਇਦਾਂ ਜਿਹੜੇ ਵੀ ਬੱਚੇ ਕਰਦੇ ਨੇ ਆਹ, ਹਨਾ, ਬੈਠੇ ਨੇ ਵੇਟ 'ਚ ਇਸ ਚੀਜ਼ ਦੇ ਕਿ ਹਾਂ ਹੁਣ ਰਿਜ਼ਲਟ ਤੋਂ ਬਾਅਦ ਕਰਾਂਗੇ ਸਾਰਾ, ਠੀਕ ਹੈ? ਰਿਜ਼ਲਟ ਤੋਂ ਬਾਅਦ ਦਿਨ ਕੁਝ ਵੀ ਨਹੀਂ ਮਿਲਦੇ ਹੈਗੇ, ਪੰਜ ਦਸ ਦਿਨ ਮਸਾਂ ਮਿਲਦੇ ਨੇ। ਬਾਅਦ ਦੇ ਵਿੱਚ ਪਛਤਾਉਣ ਦੇ ਨਾਲੋਂ ਕੋਈ ਫਾਇਦਾ ਨਹੀਂ ਆ। ਪੂਰੇ ਸਾਲ ਭਰ ਦੀ ਮਿਹਨਤ ਹੁੰਦੀ ਆ ਤੁਹਾਡੀ, ਹੁੰਦੀ ਆ ਨਾ? ਜਨਵਰੀ ਤੋਂ ਪੇਪਰ ਸ਼ੁਰੂ ਹੋ ਜਾਂਦਾ ਏ। ਜੇ ਤੁਸੀਂ ਉਹੀ ਚੀਜ਼ ਕਰੋ ਇੱਥੇ ਆ ਕੇ, ਹੁਣ ਆਹ ਢਿੱਲ ਵਰਤੋਂ ਇਸ ਚੀਜ਼ ਨੂੰ ਲੈ ਕੇ, ਠੀਕ ਹੈ, ਕਿ ਹੁਣ ਬਸ ਜਦੋਂ ਤੁਸੀਂ ਇੰਨੇ ਹੁਣ ਉਹ ਤੁਹਾਡੇ ਜੈਨੇਟਿਕ ਇੰਨੇ ਤਾਂ ਤਕੜੇ ਹੈ ਨਹੀਂ ਕਿ ਤੁਸੀਂ ਪੰਜ ਦਸ ਦਿਨ ਦੇ ਵਿੱਚ ਤਿਆਰ ਹੋ ਜਾਓ, ਹੈ ਨਾ ਜੀ? ਸਾਰੇ ਬੱਚੇ ਸਟੱਡੀ ਦੇ ਵਿੱਚ ਲੱਗੇ ਹੁੰਦੇ ਨੇ ਮੋਸਟਲੀ, ਤੇ ਬਸ ਉਹ ਸਾਰਿਆਂ ਨੂੰ ਇਹੀ ਹੁੰਦਾ ਕਿ ਜਦੋਂ ਪੇਪਰ ਹੋ ਗਿਆ ਉਸ ਤੋਂ ਬਾਅਦ ਸਾਰਾ ਕਰਨਾ ਹੈ, ਠੀਕ ਹੈ? ਤੁਸੀਂ ਦੇਖਿਆ ਹੀ ਆ ਹੁਣ ਸਾਰਿਆਂ ਨੇ ਆਪਣਾ ਗਰਾਊਂਡ ਦੇ ਵਿੱਚ ਆ ਕੇ ਹੁੰਦਾ ਨਾ, ਇਹ ਫੀਲ ਹੁੰਦਾ ਨਾ ਕਿ ਹਾਂ ਸਾਨੂੰ ਪਹਿਲਾਂ ਸਟਾਰਟ ਕਰਨਾ ਚਾਹੀਦਾ ਸੀਗਾ।
ਹਾਂਜੀ ਸਰ।